ਵੱਡੀ ਖਬਰ ਗੁਰਦਾਸਪੁਰ ਦੇ ਪਿੰਡ ਹਰਦੋਰਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨ ਇੱਕ ਬੀਜੇਪੀ ਦੇ ਉਮੀਦਵਾਰ ਦੇ ਵੱਲੋਂ ਪੂਰੇ 2 ਕਰੋੜ ਦੀ ਬੋਲੀ ਲਗਾਈ ਗਈ ਸੀ, ਉਹ ਵੀ sarpanchi ਵਾਸਤੇ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਜੋ ਹੈ ਤੂਲ ਫੜਦਾ ਜਾ ਰਿਹਾ ਸੀ। ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਇਹ ਸਰਪੰਚ, ਜਿਸ ਨੇ ਕੁਰਸੀ ਵਾਸਤੇ, sarpanchi ਵਾਸਤੇ ਪੂਰੇ 2 ਕਰੋੜ ਦੀ ਬੋਲੀ ਲਗਾਈ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਡੀਸੀ ਗੁਰਦਾਸਪੁਰ ਦੇ ਵੱਲੋਂ ਜੋ ਹੈ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ। ਐਕਸ਼ਨ ਮੋਡ ਦੇ ਵਿੱਚ ਡੀਸੀ ਗੁਰਦਾਸਪੁਰ, ਕਿਉਂਕਿ ਕਾਰਵਾਈ ਦੀ ਗੱਲ ਜੋ ਆਖੀ ਜਾ ਰਹੀ ਹੈ। ਦੱਸ ਦਈਏ ਕਿ ਮਾਮਲਾ ਜੋ ਹੈ ਗੁਰਦਾਸਪੁਰ ਦੇ ਪਿੰਡ ਹਰਦੋਲਵਾਲ ਤੋਂ ਸਾਹਮਣੇ ਆਇਆ, ਜਿੱਥੇ ਬੀਤੇ ਦਿਨ 2 ਕਰੋੜ ਦੀ ਬੋਲੀ ਲਾਈ ਗਈ ਸੀ sarpanchi ਵਾਸਤੇ ਤੇ ਬੀਜੇਪੀ ਉਮੀਦਵਾਰ ਨੇ ਇਹ ਬੋਲੀ ਜੋ ਹੈ ਲਗਾਈ ਸੀ, ਜਿਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ, ਕਿਉਂਕਿ ਬੋਲੀ ਲੱਗਣ ਤੋਂ ਬਾਅਦ ਇਹ ਖਬਰ ਜੋ ਹੈ ਲਗਾਤਾਰ ਵਾਇਰਲ ਹੋ ਰਹੀ ਸੀ। ਬੀਜੇਪੀ ਆਗੂ ਆਤਮਾ ਸਿੰਘ ਦੇ ਵੱਲੋਂ ਇਹ ਜੋ ਹੈ ਬੋਲੀ ਲਗਾਈ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਭਖਦਾ ਗਿਆ। ਤਾਂ ਹੁਣ ਗੁਰਦਾਸਪੁਰ ਦੇ ਡੀਸੀ ਓਮ ਸ਼ੰਕਰ ਗੁਪਤਾ ਨੇ ਇਸ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ। ਏਡੀਸੀ ਅਤੇ ਐਸਡੀਐਮ ਨੂੰ ਜਾਂਚ ਦੇ ਹੁਕਮ ਦਿੱਤੇ ਗਏ ਨੇ ਤੇ ਕਿਹਾ ਕਿ ਇਹੋ ਜਿਹੇ ਕੰਮ ਨਾ ਕੀਤੇ ਜਾਣ, ਕਿਉਂਕਿ ਅਜਿਹੇ ਕੰਮ ਸਿੱਧੇ ਤੌਰ ਦੇ ਉੱਤੇ ਗੈਰ ਕਾਨੂੰਨੀ ਨੇ।
ਪੁਲਿਸ ਤੇ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ, ਉਹਦੇ ਬਾਰੇ ਦੱਸ ਦਿਓ।
ਦੇਖੋ, ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ, ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ, ਟੋਟਲੀ ਇਲੀਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਜਾਂ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕੰਸੀਡਰੇਸ਼ਨ ਇੱਕ ਅੱਛੀ ਗੱਲ ਹੈ, ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ ਅਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਫੰਡਸ ਦੇਵਾਂਗੇ। ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਬਸੰਮਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣਨ ਸਰਪੰਚ ਦੀ, but without any consideration. But ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਆ ਵੀ ਜਿਹੜੇ ਵੀ ਚਾਹਵਾਨ ਨੇ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ, ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮੈਂਨੇ ADC ਤੇ SDM ਨੂੰ ਹਦਾਇਤ ਕੀਤੀ ਹੈ ਕਿ ਇਹਦੀ ਪੜਤਾਲ ਕਰਨ ਅਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵੀਡੈਂਸ ਹੈ, ਫਿਰ ਅਸੀਂ ਜੋ ਵੀ ਲਾਅਫੁਲ ਉਹ 'ਤੇ ਐਕਸ਼ਨ ਹੁੰਦਾ ਹੋਊਗਾ ਉਹ ਲਵਾਂਗੇ। ਜੈ ਹਿੰਦ।
ਵੱਡੀ ਖਬਰ ਗੁਰਦਾਸਪੁਰ ਦੇ ਪਿੰਡ ਹਰਦੋਰਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨ ਇੱਕ ਬੀਜੇਪੀ ਦੇ ਉਮੀਦਵਾਰ ਦੇ ਵੱਲੋਂ ਪੂਰੇ 2 ਕਰੋੜ ਦੀ ਬੋਲੀ ਲਗਾਈ ਗਈ ਸੀ, ਉਹ ਵੀ sarpanchi ਵਾਸਤੇ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਜੋ ਹੈ ਤੂਲ ਫੜਦਾ ਜਾ ਰਿਹਾ ਸੀ। ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਇਹ ਸਰਪੰਚ, ਜਿਸ ਨੇ ਕੁਰਸੀ ਵਾਸਤੇ, sarpanchi ਵਾਸਤੇ ਪੂਰੇ 2 ਕਰੋੜ ਦੀ ਬੋਲੀ ਲਗਾਈ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਡੀਸੀ ਗੁਰਦਾਸਪੁਰ ਦੇ ਵੱਲੋਂ ਜੋ ਹੈ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ। ਐਕਸ਼ਨ ਮੋਡ ਦੇ ਵਿੱਚ ਡੀਸੀ ਗੁਰਦਾਸਪੁਰ, ਕਿਉਂਕਿ ਕਾਰਵਾਈ ਦੀ ਗੱਲ ਜੋ ਆਖੀ ਜਾ ਰਹੀ ਹੈ। ਦੱਸ ਦਈਏ ਕਿ ਮਾਮਲਾ ਜੋ ਹੈ ਗੁਰਦਾਸਪੁਰ ਦੇ ਪਿੰਡ ਹਰਦੋਲਵਾਲ ਤੋਂ ਸਾਹਮਣੇ ਆਇਆ, ਜਿੱਥੇ ਬੀਤੇ ਦਿਨ 2 ਕਰੋੜ ਦੀ ਬੋਲੀ ਲਾਈ ਗਈ ਸੀ sarpanchi ਵਾਸਤੇ ਤੇ ਬੀਜੇਪੀ ਉਮੀਦਵਾਰ ਨੇ ਇਹ ਬੋਲੀ ਜੋ ਹੈ ਲਗਾਈ ਸੀ, ਜਿਸ ਤੋਂ ਬਾਅਦ ਹੁਣ ਡਿਪਟੀ ਕਮਿਸ਼ਨਰ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ, ਕਿਉਂਕਿ ਬੋਲੀ ਲੱਗਣ ਤੋਂ ਬਾਅਦ ਇਹ ਖਬਰ ਜੋ ਹੈ ਲਗਾਤਾਰ ਵਾਇਰਲ ਹੋ ਰਹੀ ਸੀ। ਬੀਜੇਪੀ ਆਗੂ ਆਤਮਾ ਸਿੰਘ ਦੇ ਵੱਲੋਂ ਇਹ ਜੋ ਹੈ ਬੋਲੀ ਲਗਾਈ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਭਖਦਾ ਗਿਆ। ਤਾਂ ਹੁਣ ਗੁਰਦਾਸਪੁਰ ਦੇ ਡੀਸੀ ਓਮ ਸ਼ੰਕਰ ਗੁਪਤਾ ਨੇ ਇਸ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ। ਏਡੀਸੀ ਅਤੇ ਐਸਡੀਐਮ ਨੂੰ ਜਾਂਚ ਦੇ ਹੁਕਮ ਦਿੱਤੇ ਗਏ ਨੇ ਤੇ ਕਿਹਾ ਕਿ ਇਹੋ ਜਿਹੇ ਕੰਮ ਨਾ ਕੀਤੇ ਜਾਣ, ਕਿਉਂਕਿ ਅਜਿਹੇ ਕੰਮ ਸਿੱਧੇ ਤੌਰ ਦੇ ਉੱਤੇ ਗੈਰ ਕਾਨੂੰਨੀ ਨੇ।
ਪੁਲਿਸ ਤੇ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ, ਉਹਦੇ ਬਾਰੇ ਦੱਸ ਦਿਓ।
ਦੇਖੋ, ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ, ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ, ਟੋਟਲੀ ਇਲੀਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਜਾਂ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕੰਸੀਡਰੇਸ਼ਨ ਇੱਕ ਅੱਛੀ ਗੱਲ ਹੈ, ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ ਅਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਫੰਡਸ ਦੇਵਾਂਗੇ। ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਬਸੰਮਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣਨ ਸਰਪੰਚ ਦੀ, but without any consideration. But ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਆ ਵੀ ਜਿਹੜੇ ਵੀ ਚਾਹਵਾਨ ਨੇ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ, ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮੈਂਨੇ ADC D ਅਤੇ SDM ਨੂੰ ਹਦਾਇਤ ਕੀਤੀ ਹੈ ਕਿ ਇਹਦੀ ਪੜਤਾਲ ਕਰਨ ਅਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵੀਡੈਂਸ ਹੈ, ਫਿਰ ਅਸੀਂ ਜੋ ਵੀ ਲਾਅਫੁਲ ਉਹ 'ਤੇ ਐਕਸ਼ਨ ਹੁੰਦਾ ਹੋਊਗਾ ਉਹ ਲਵਾਂਗੇ। ਜੈ।